Khatkar Kalan ਪਿੰਡ ਦੀ ਇਸ ਫਿਜ਼ਾ ਵਿੱਚ ਇੱਕ ਮਹਾਨ ਇਤਿਹਾਸ ਦੀ ਮਹਿਕ ਅੱਜ ਵੀ ਬਰਕਰਾਰ ਹੈ। ਪਿੰਡ ਦਾ ਇਹ ਛੋਟਾ ਜਿਹਾ ਆਸ਼ੀਆਨਾ ਪੱਕੀਆਂ ਇੱਟਾਂ ਦੀਆਂ ਆਧੁਨਿਕ ਇਮਾਰਤਾਂ ਵਿਚਾਲੇ ਮਜ਼ਬੂਤੀ ਨਾਲ ਖੜ੍ਹਾ ਹੈ। ਖਟਕੜ ਕਲਾਂ ਦੇ ਭਗਤ ਨੇ ਫਰੰਗੀਆਂ ਨੂੰ ਦੇਸ਼ ਚੋਂ ਬਾਹਰ ਕੱਢਣ ਲਈ ਅਹਿਦ ਇਸੇ ਧਰਤੀ ਤੋਂ ਲਿਆ।
ਖਟਕੜ ਕਲਾਂ ਦੇ ਸਪੂਤ ਨੇ ਕਈ ਸਾਲਾਂ ਤੋਂ ਹਿੰਦੁਸਤਾਨ ਦੀ ਧਰਤੀ ਤੇ ਰਾਜ ਕਰ ਰਹੇ ਫਰੰਗੀਆਂ ਦੇ ਕੰਨਾਂ ਵਿੱਚ ਖੜਕਾ ਕੀਤਾ। ਕਈ ਸਾਲਾਂ ਤੋਂ ਹਿੰਦੁਸਤਾਨ ਦੀ ਧਰਤੀ ਤੇ ਰਾਜ ਕਰਨ ਵਾਲੇ ਹੁਣ ਬੇਚੈਨ ਹੋ ਗਏ ਸਨ।
ਭਗਤ ਸਿੰਘ ਦਾ ਪਿੰਡ ਮੁਲਕ ਦੇ ਵਧੇਰੇ ਪਿੰਡਾਂ ਨਾਲੋਂ ਵਿਕਸਿਤ ਹੈ। ਪੱਕੀਆਂ ਸੜਕਾਂ, ਆਧੁਨਿਕ ਸਹੂਲਤਾਂ ਨਾਲ ਲੈਸ ਇਸ ਪਿੰਡ ਵਿੱਚ ਸਾਖਰਤਾ ਦਰ ਵੀ ਚੰਗੀ ਹੈ। ਇਸ ਪਿੰਡ ਦੀ ਖਾਸੀਅਤ ਇੱਕ ਹੋਰ ਵੀ ਹੈ। ਪਿੰਡ ਅਤੇ ਆਲੇ ਦੁਆਲੇ ਦੇ ਇਲਾਕੇ 'ਚੋਂ ਵਧੇਰੇ ਲੋਕ ਐਨ ਆਰ ਆਈ ਨੇ। ਤਕਰੀਬਨ ਹਰ ਪਰਿਵਾਰ 'ਚੋਂ ਕੋਈ ਨਾ ਕੋਈ ਸ਼ਖਸ ਵਿਦੇਸ਼ ਵਿੱਚ ਰਹਿੰਦਾ। ਇਸ ਇਲਾਕੇ ਵਿੱਚ ਭਗਤ ਸਿੰਘ ਦੇ ਵਿਚਾਰਾਂ ਦਾ ਅਸਰ ਜ਼ਿਆਦਾ ਹੈ। ਸਮਾਜਿਕ ਬੁਰਾਈਆਂ ਨੂੰ, ਖਾਸ ਕਰ ਦਾਜ ਲੈਣ ਤੇ ਦੇਣ ਦੇ ਲੋਕ ਸਖਤ ਖਿਲਾਫ ਨੇ।
ਦੁਆਬੇ ਦੇ ਇਲਾਕੇ ਵਿੱਚ ਦਾਜ ਲੈਣਾ ਤੇ ਦੇਣਾ ਪਾਪ ਸਮਝਿਆ ਜਾਂਦਾ ਹੈ। ਇਸ ਸਮਾਜਿਕ ਬੁਰਾਈ ਦੇ ਖਿਲਾਫ ਕਈ ਨੌਜਵਾਨ ਅੱਗੇ ਵੀ ਆਏ ਨੇ।
ਪਿੰਡ ਦੀ ਸਵੇਰ ਅਤੇ ਸ਼ਾਮ ਵਿੱਚ ਇੱਕ ਕਸ਼ਿਸ਼ ਹੈ। ਦੂਰੋਂ ਦੂਰੋਂ ਲੋਕ ਭਗਤ ਦੇ ਇਸ ਘਰ ਨੂੰ ਦੇਖਣ ਆਉਂਦੇ ਨੇ। ਇਹਨਾਂ ਕੰਧਾਂ ਵਿੱਚ ਕੁਝ ਅਜਿਹਾ ਜੋ ਖਿੱਚਦਾ ਹੈ ਲੋਕਾਂ ਨੂੰ। ਜੱਦੀ ਘਰ ਉਸ ਸੁਨਹਿਰੀ ਦੌਰ ਦੀ ਯਾਦ ਦਿਵਾਉਂਦਾ ਹੈ ਜਦੋਂ ਦੇਸ਼ ਲਈ ਕੁਰਬਾਨੀ ਦੇਣ ਲਈ ਇਸ ਪਿੰਡ ਦੇ ਨੌਜਵਾਨਾਂ ਸਮੇਤ ਪੂਰਾ ਮੁਲਕ ਇੱਕ ਸੀ। ਮੌਜੂਦਾ ਸਮੇਂ ਵਿੱਚ ਅਕਸਰ ਭਗਤ ਸਿੰਘ ਦੇ ਬੁੱਤ ਦੇਸ਼ ਦੇ ਵੱਖੋ ਵੱਖਰੇ ਹਿੱਸਿਆਂ ਵਿੱਚ ਲੱਗੇ ਹੋਏ ਨੇ। ਕਈ ਜਥੇਬੰਦੀਆਂ ਵੱਲੋਂ ਹਾਲ ਹੀ ਵਿੱਚ ਭਗਤ ਸਿੰਘ ਦਾ ਬੁੱਤ ਪੱਗ ਵਿੱਚ ਨਾ ਲਗਾਏ ਜਾਣ ਦਾ ਵਿਰੋਧ ਵੀ ਕੀਤਾ ਗਿਆ। ਭਗਤ ਧਰਮ ਅਤੇ ਜਾਤ ਪਾਤ ਤੋਂ ਤਾਂ ਬਹੁਤ ਉੱਤੇ ਸਨ। ਜੇਲ੍ਹ ਵਿੱਚ ਰਹਿੰਦੇ ਹੋਏ ਵੀ ਉਹ ਸਮਾਜਿਕ ਬੁਰਾਈਆਂ ਖਿਲਾਫ ਵੀ ਲਿਖਦੇ ਰਹੇ।
ਜੇਲ੍ਹ 'ਚ ਰਹਿੰਦੇ ਹੋਏ ਭਗਤ ਸਿੰਘ ਨੇ ਚਿੱਠੀਆਂ ਅਤੇ ਲੇਖਾਂ ਰਾਹੀਂ ਧਰਮ ਅਤੇ ਜਾਤੀ ਪ੍ਰਥਾ ਤੇ ਠੀਕ ਉਸੇ ਤਰ੍ਹਾਂ ਸੱਟ ਮਾਰੀ ਜਿਸ ਤਰ੍ਹਾਂ ਅੰਗਰੇਜ਼ੀ ਹਕੂਮਤ ਹਿੰਦੁਸਤਾਨੀਆਂ ਤੇ ਜ਼ਬਰ ਜ਼ੁਲਮ ਕਰਦੀ ਸੀ।
ਜ਼ਾਹਿਰ ਤੌਰ ਤੇ ਸਮੇਂ ਦੇ ਨਾਲ-ਨਾਲ ਕਈ ਬਦਲਾਅ ਵੀ ਆਏ ਨੇ। ਪਿੰਡ ਵਿੱਚ ਸਹੂਲਤਾਂ ਤਾਂ ਕਈ ਨੇ, ਪਰ ਕ੍ਰਾਂਤੀ ਨੂੰ ਹੋਰ ਤਿੱਖਾ ਕਰਨ ਲਈ ਵਿਚਾਰਾਂ ਦੀ ਧਾਰ ਹੋਰ ਤੇਜ਼ ਕਰਨ ਦੀ ਗੱਲ ਕਰਨ ਵਾਲੇ ਭਗਤ ਦੇ ਪਿੰਡ ਵਿੱਚ ਇਹ ਲਾਇਬ੍ਰੇਰੀ ਪੜ੍ਹਨ ਵਾਲਿਆਂ ਦੀ ਉਡੀਕ ਵਿੱਚ ਕਈ ਸਵੇਰ ਅਤੇ ਸ਼ਾਮਾਂ ਦੇਖ ਚੁੱਕੀ ਹੈ। ਕੋਈ ਵੀ ਪੀੜ੍ਹੀ ਵਿਚਾਰਾਂ ਦੇ ਦਮ ਤੇ ਹੀ ਬਿਹਤਰ ਬਣ ਸਕਦੀ ਹੈ। ਸੋ ਅਜਿਹੀਆਂ ਕੁਝ ਗੱਲਾਂ ਨੂੰ ਧਿਆਨ ਵਿੱਚ ਰੱਖ ਕੇ ਹੀ ਭਗਤ ਦੀ ਸੋਚ ਤੇ ਪਹਿਰਾ ਪ੍ਰਭਾਵੀ ਤਰੀਕੇ ਨਾਲ ਦਿੱਤਾ ਜਾ ਸਕਦਾ ਹੈ।